ਦਰਗਾਹ ਪੀਰ ਹਜ਼ੂਰੀ, ਜਿੱਥੇ ਆਪਾਂ ਹੁਣ ਦਰਸ਼ਨ ਮੇਲੇ ਕਰਾਂਗੇ।
PEER HUDURI ਦਾ ਦਰਬਾਰ ਆ ਬਾਬੇ ਦਾ। ਇੱਥੇ ਜਿਹੜੇ ਹਲਕੇ ਵੱਢੇ ਵਾਲੇ ਕੁੱਤੇ ਆਉਂਦੇ ਵਾਲੇ ਆਉਂਦੇ ਆ, ਜਿਨ੍ਹਾਂ ਨੂੰ ਹਲਕਾ ਹੋ ਜਾਂਦਾ ਆ, ਉਹਨਾਂ ਨੂੰ ਗੱਡੀਆਂ ਦੇ ਵਿੱਚ ਇੱਥੇ ਬੰਨ੍ਹ ਕੇ ਲੈ ਕੇ ਆਉਂਦੇ ਆ ਸੰਗਲਾਂ ਦੇ ਨਾਲ। ਇੱਥੋਂ ਟੁੱਕ ਖਾਧਿਆਂ ਉਸੇ ਵੇਲੇ ਅਰਮਾਨ ਆ ਜਾਂਦਾ ਰੋਟੀ।
ਸਾਡੀ ਹੁਣ 12ਵੀਂ ਪੀੜ੍ਹੀ ਆ। 11 ਬਜ਼ੁਰਗ ਇੱਥੇ ਅੱਗੇ ਬੈਠੇ ਆ, 12ਵੀਂ ਜਗ੍ਹਾ ਹੁਣ ਅਸੀਂ ਬੈਠੇ ਆ।
ਇਹ ਟੈਂਕੀ ਦੇ ਨਾਲ, ਉਹ ਸਾਹਮਣੇ ਟੈਂਕੀ ਦਿਖਣ ਡਈ ਆ, ਆਹ ਦੇਖੋ, ਸਿੱਧੇ ਐਰੋ ਦੇ ਨਿਸ਼ਾਨ ਬਣੇ ਹੋਏ ਆ ਨਾ, ਇਹ ਸਾਰੇ ਮਤਲਬ ਕਿ ਉਹਨਾਂ ਦੇ ਜਿੱਥੇ ਟੁੱਕ ਮਿਲਦਾ। ਬਾਬਾ ਜੀ ਨੇ ਜਿਹੜੇ ਟੁੱਕ ਦਿੰਦੇ ਨੇ। ਜੀ ਏਦਾਂ ਦਾ ਟੁੱਕ ਮਿਲਦਾ ਇੱਥੇ, ਆਹ ਬਾਬਾ ਜੀ ਹੁੰਦੇ ਨੇ।
ਸਾਡੇ ਬਜ਼ੁਰਗਾਂ ਨਾਲ ਪਿਆਰ ਸੀ ਤੇ ਸਾਡੇ ਬਜ਼ੁਰਗਾਂ ਨੂੰ ਇਹਨਾਂ ਨੇ ਵਰ ਦਿੱਤਾ ਵੀ ਜਿਹਨੂੰ ਪੰਡਤ ਜੀ ਕੁੱਤਾ ਵੱਢੂਗਾ, ਪਹਿਲਾਂ ਤੁਹਾਨੂੰ ਮੱਥਾ ਟੇਕੂ, ਬਾਅਦ ਜਿਹੜਾ ਸੰਤ ਕੋਲ ਠੀਕ ਹੋ।
ਨਾਲ ਹੀ ਇਹ ਗੁਰਦੁਆਰਾ ਹੈ, ਗੁਰਦੁਆਰਾ ਬਾਬਾ ਨੋਹ ਸਿੰਘ ਜੀ ਦਾ, ਧੰਨ ਧੰਨ ਬਾਬਾ ਨੋਹ ਸਿੰਘ ਜੀ ਸਾਹਮਣੇ। ਮੈਂ ਖਾਸਾ ਚੌਂਕ ਆ, ਠੀਕ ਆ, ਮੈਂ ਖਾਸੇ ਪਹੁੰਚ ਚੁੱਕਿਆ ਵਾਂ। ਪਹੁੰਚ ਚੁੱਕਿਆ ਏ ਪੈਟਰੋਲ ਪੰਪ ਤੇ, ਤੇਲ ਭਰਵਾ ਲਈਏ ਇੱਥੇ। ਖਾਸੇ ਦਾ ਨਾ ਰੇਲਵੇ ਸਟੇਸ਼ਨ ਆ ਛੋਟਾ ਜਿਹਾ, ਦੇਖੋ। ਕੋਈ ਯਾਰ ਵਾਢੀ ਵੀ ਹੋਣ ਵਾਲੀ ਆ। ਪੀਰ ਹਜ਼ੂਰੀ ਦਰਗਾਹ, ਮੇਨ ਰਸਤਾ ਹੈ, ਧੰਨ ਧੰਨ ਬਾਬਾ ਮੀਰ ਸ਼ਰਾਬ ਜੀ।
ਢਾਈਆਂ ਮਹੀਨਿਆਂ ਬਾਅਦ ਜਦੋਂ ਆਉਣਾ, ਆਂਡਾ, ਮੀਟ, ਸ਼ਰਾਬ ਜਿਹੜਾ ਉਹ ਘਰ ਦੇ ਵਿੱਚ ਬੰਦ ਹੁੰਦਾ ਆ।
ਨਵੇਂ ਲੋਕ ਤੁਹਾਡਾ ਸਵਾਗਤ ਹੈ, welcome back to my channel Rangli Duniya21। So finally ਅੱਜ ਭਰਾ ਤੁਹਾਡਾ ਜਾ ਰਿਹਾ ਪੀਰ ਹਜ਼ੂਰੀ। ਯਾਰ ਉਹ ਕੁੱਤੇ ਨੇ ਨਾ ਵੱਢ ਦਿੱਤਾ ਸੀ ਤੇ ਲੱਤ ਪੂਰਾ ਡੂੰਘ ਪੈ ਗਿਆ। ਸੋ ਆਪਾਂ ਜਾ ਰਹੇ ਉੱਥੇ, ਟੁੱਕਰ ਵਗੈਰਾ ਮਿਲਦਾ ਵਾ ਤੇ ਚੱਲਦੇ ਆਂ। ਬਾਈਕ ਆਪਣੀ ਮੈਂ ਕੱਢ ਲਈ ਆ ਬਾਹਰ ਤੇ ਇੱਥੇ ਹੁਣ ਮੈਂ ਨਿਕਲਣ ਲੱਗਾ ਤੇ ਜਾ ਕੇ ਸਾਰੀ ਇਹ ਲੱਤ ਨਾ ਮੇਰੀ ਆ ਦੇਖੋ, ਲੱਤ ਸਾਰੀ ਇੱਥੋਂ ਕਿੱਥੋਂ ਟੁੱਕ ਗਈ ਹੈ, ਮੈਂ ਤੁਹਾਨੂੰ ਵਿਖਾਨਾ ਬਾਅਦ ਚੋਂ। ਸੋ ਨਿਕਲਦੇ ਆਂ ਇੱਥੋਂ, ਠੀਕ ਆ। ਸੋ ਬਣੇ ਰਹੋ ਵੀਡੀਓ ਦੇ ਵਿੱਚ। ਫਾਈਨਲੀ ਭਰਾ ਤੁਹਾਡਾ ਨਿਕਲ ਚੁੱਕਿਆ ਵਾ ਅੰਮ੍ਰਿਤਸਰ ਰੋਡ। ਲੋ ਬੱਸਾਂ ਦੇਖੋ ਕਿੱਦਾਂ ਜਾਂਦੀਆਂ ਉੱਡਦੀਆਂ ਈ। ਲੋ ਜੀ, ਭਰਾ ਤੁਹਾਡਾ ਪਹੁੰਚ ਚੁੱਕਿਆ ਏ ਪੈਟਰੋਲ ਪੰਪ ਤੇ, ਤੇਲ ਭਰਵਾ ਲਈਏ ਇੱਥੇ। ਪਵਾਉਣ ਲੱਗਾ ਇੱਥੋਂ 200 ਦਾ, ਜਾਂ ਵੀਰ ਪਾਉਣ ਡਿਆ। ਲੋ ਜੀ, ਤੇਲ ਦੇ ਨਾਲ ਨਾਲ ਹਵਾ ਵੀ ਘੱਟ ਸੀ ਤੇ ਬਾਈਕ ਮੈਂ ਹਵਾ ਭਰਾਉਣ ਲੱਗਾ ਵਾਂ। ਲੋ ਜੀ, ਹਵਾ ਕਰਾ ਲਈ ਏ ਬੁੱਕ ਤੇ ਹੁਣ ਮੈਂ ਨਿਕਲਣ ਲੱਗਾ, ਠੀਕ ਆ। ਅੰਮ੍ਰਿਤਸਰ ਦਾ ਬਾਈਪਾਸ ਆ ਤੇ ਇੱਥੇ ਥੋੜੀ ਦੇਰ ਮੈਂ ਖਲੋਤਾ ਵਾਂ ਤੇ 50 ਕੁ ਕਿਲੋਮੀਟਰ ਰਹਿ ਚੁੱਕਿਆ ਵਾ ਆਪਣਾ ਉਹ ਚੀਚਾ ਪਿੰਡ ਜਿੱਥੇ ਮੈਂ ਜਾਣਾ ਵਾ। ਮੇਨ ਰੋਡ ਤੇ ਆ ਚੁੱਕਿਆ ਵਾਂ, ਠੀਕ ਆ। ਸਿੱਧਾ ਰੋਡ ਇੱਥੇ ਤੇ ਇੱਧਰੋਂ ਫਿਰ ਪੈਂਦਾ ਖਾਸੇ ਦਾ। ਆਹ ਯਾਦਗਾਰੀ ਗੇਟ ਹੈਗਾ, ਇੱਧਰ ਜਾਣਾ ਪੈਣਾ ਖਾਸੇ, ਤੇ ਉਸ ਤੋਂ ਬਾਅਦ ਸਿੱਧਾ ਜਾਣਾ ਚੀਚੇ। ਚੀਚੇ ਤੁਹਾਨੂੰ ਅੱਗੇ ਦੱਸਦੇ ਆਂ ਜਿੱਥੇ ਟੁੱਕ ਮਿਲਦਾ, ਟੁੱਕ ਲੈਣ ਤੋਂ ਬਾਅਦ ਫੇਰ ਪੀਰ ਹਜ਼ੂਰੀ ਜਾਣਾ ਪੈਣਾ ਜੀ। ਆਹ ਮੇਨ ਰੋਡ ਆ, ਭਰਾ ਤੁਹਾਡਾ ਨਿਕਲ ਗਿਆ। ਸੋ ਲੋ ਜੀ, ਆਹ ਖਾਸੇ ਦਾ ਨਾ ਰੇਲਵੇ ਸਟੇਸ਼ਨ ਆ ਛੋਟਾ ਜਿਹਾ, ਦੇਖੋ। ਆਹ ਖਾਸਾ ਏ, ਆਹ ਖਾਸੇ ਦਾ ਸਾਰਾ ਰੇਲਵੇ ਸਟੇਸ਼ਨ ਆ। ਆਹ ਫਾਟਕ ਪਾਰ ਕਰਕੇ ਫਾਟਕ ਪਾਰ ਤੋਂ ਉੱਧਰ ਜਾਣਾ ਵਾ। ਸੋ ਲੋ ਜੀ, ਇੱਥੇ ਨਾਲ ਹੀ ਇੱਕ ਗੁਰਦੁਆਰਾ ਏ, ਗੁਰਦੁਆਰਾ ਬਾਬਾ ਨੋਹ ਸਿੰਘ ਜੀ ਦਾ, ਧੰਨ ਧੰਨ ਬਾਬਾ ਨੋਹ ਸਿੰਘ ਜੀ ਸਾਹਮਣੇ। ਸਾਹਮਣੇ ਗੁਰਦੁਆਰਾ ਆਏਗਾ ਤੇ ਗੁਰਦੁਆਰੇ ਦੇ ਨਾਲ ਹੀ ਇੱਧਰ ਜਾਣਾ ਪੈਣਾ ਸਾਨੂੰ, ਜਿੱਥੇ ਸਾਨੂੰ ਟੁੱਕ ਮਿਲਦਾ ਏ। ਠੀਕ ਹੈ, ਟੁੱਕ ਮਿਲਣਾ ਹੁਣ ਸਾਨੂੰ ਆਹ ਵਾਲੀ ਸਾਈਡ।
ਇੱਧਰਲੇ ਬੰਨੇ। ਵੀਰੇ, ਟੁੱਕ ਇੱਧਰ ਹੀ ਮਿਲਦਾ? ਲੋ ਜੀ, ਹੁਣ ਇੱਧਰ ਜਾਣਾ ਪੈਣਾ ਸਾਨੂੰ, ਸਿੱਧਾ ਹੀ ਜਾਣਾ ਪੈਣਾ, ਸਿੱਧਾ ਹੀ ਰਸਤਾ ਹੈ ਗੁਰਦੁਆਰੇ ਤੋਂ ਨਾਲ ਹੀ। ਨਾਲ ਹੀ ਉੱਥੋਂ ਤੁਸੀਂ ਫਿਰ ਸੱਜੇ ਮੁੜ ਜਾਣਾ। ਸੱਜੇ ਮੁੜਨ ਤੋਂ ਬਾਅਦ ਉਹ ਸਾਹਮਣੇ ਤੁਹਾਨੂੰ ਟੈਂਕੀ ਲੱਗਦੀ ਦਿਖਦੀ ਪਈ ਹੈ ਨਾ। ਤੇ ਟੁੱਕ ਦੇ ਲਈ ਆਟਾ, ਗੁੜ ਨਾਲ ਲੈ ਕੇ ਆਣਾ ਪੈਂਦਾ ਵਾ, ਪਰ ਮੈਂ ਹੁਣ ਇੱਥੋਂ ਹੀ ਲੈਣ ਲੱਗਾ ਵਾ। ਆਹ ਸਾਹਮਣੇ ਇੱਥੇ ਦੁਕਾਨ ਹੈਗੀ ਅੰਕਲ ਜੀ ਦੀ। ਤੋ ਜੇ ਕਿਸੇ ਨੇ ਵੀ ਆਣਾ ਤੇ ਅੰਕਲ ਜੀ ਨੂੰ ਆ ਕੇ ਇੱਥੇ ਕਰਿਆਨੇ ਦੀ ਦੁਕਾਨ ਹੈਗੀ ਆ ਟੈਂਕੀ ਦੇ ਲਾਗੇ, ਉਹ ਸਾਹਮਣੇ ਟੈਂਕੀ ਆ, ਠੀਕ ਆ, ਨਾਲ ਹੀ ਉਹਦੇ ਆਪੋਜ਼ਿਟ ਭਾਈ ਦੀ ਦੁਕਾਨ ਆ। ਕਰਿਆਨਾ ਲੈ ਲਿਆ ਅੰਕਲ ਜੀ ਕੋਲ। Thank you uncle ਜੀ, ਮਿਹਰਬਾਨੀ ਤੁਹਾਡੀ। ਆ ਵੀ।
ਹਾਂ, ਇਹ ਗੁੜ ਉੱਥੇ ਖੜਨਾ ਪੀਰ ਹਜੂਰੀ।
ਅੱਛਾ, ਪੀਰ ਹਜੂਰੀ ਕਰਨਾ ਤੇ ਆ ਉਹਨਾਂ ਨੂੰ ਦੇ ਲੋ ਜੀ, ਆਟਾ ਤੇ ਗੁੜ ਲੈ ਲਿਆ ਜੀ ਅੰਕਲ ਜੀ ਕੋਲ।
ਆਟਾ ਤੇ ਗੁੜ ਇੱਥੇ।
ਤੇ ਹੁਣ ਆਪਾਂ ਜਾਣ ਲੱਗੇ ਆਂ ਟੁੱਕ ਲੈਣ। ਟੁੱਕ ਲੈਣ ਤੋਂ ਬਾਅਦ ਫਿਰ ਪੀਰ ਹਜੂਰੀ ਜਾਣਾ ਪਏਗਾ। ਉਹ ਤੁਹਾਨੂੰ ਦੱਸਦੇ ਆਂ ਸਾਰੀ ਡਿਟੇਲ ਵਿੱਚ, ਵੀਡੀਓ 'ਚ ਬਣੇ ਰਹੋ ਜੀ। ਟੈਂਕੀ ਦੇ ਨਾਲ, ਉਹ ਸਾਹਮਣੇ ਟੈਂਕੀ ਦਿਖਣ ਡਈ ਆ, ਉਹਦੇ ਨਾਲ ਹੀ ਉੱਥੇ ਸਾਹਮਣੇ ਅੰਕਲ ਕੋਲ ਲੈ ਕੇ ਕਰਿਆਨੇ ਦਾ ਸਮਾਨ, ਮਤਲਬ ਕਿ ਗੁੜ ਗੁੜ। ਤੇ ਆ ਨਾਲ ਹੀ ਦੇਖੋ, ਆ ਇੱਥੇ ਐਰੋ ਦੇ ਨਿਸ਼ਾਨ ਬਣੇ ਹੋਏ ਆ, ਠੀਕ ਆ। ਤੇ ਨਾਲ ਹੀ ਇਹ ਸਾਹਮਣੇ ਗਲੀ ਆ, ਹੁਣ ਇੱਧਰ ਨੂੰ ਜਾਣਾ ਵਾ। ਤੇ ਨਾਲ ਹੀ ਇੱਧਰ ਆ ਕੇ ਆ ਦੇਖੋ, ਸਿੱਧੇ ਐਰੋ ਦੇ ਨਿਸ਼ਾਨ ਬਣੇ ਹੋਏ ਆ ਨਾ, ਇਹ ਸਾਰੇ ਮਤਲਬ ਕਿ ਉਹਨਾਂ ਦੇ ਜਿੱਥੇ ਟੁੱਕ ਮਿਲਦਾ, ਠੀਕ ਆ। ਉੱਧਰੋਂ ਗਲੀ ਤੋਂ ਫੇਰ ਤੁਸੀਂ ਇੱਧਰੋਂ ਖੱਬੇ ਹੋ ਜਾਣਾ, ਹੁਣ ਇੱਧਰ ਨੂੰ ਜਾਣਾ ਸਿੱਧਾ, ਠੀਕ ਆ। ਲੋ ਜੀ, ਆਹ ਰਸਤਾ ਹੈ ਫੇਰ ਸਿੱਧਾ ਇੱਧਰੋਂ। ਆਹ ਦੇਖੋ, ਆਹ ਨਿਸ਼ਾਨ ਬਣੇ ਹੋਏ ਨਾ, ਇਹਨੂੰ ਬਸ ਫੋਲੋ ਕਰੀ ਜਾਣਾ। ਤੇ ਇਹ ਨਿਸ਼ਾਨ ਉਹੀ ਤਾਂ ਵਾਸਤੇ ਬਣਾਏ ਆ ਜਿੱਥੋਂ ਟੁੱਕ ਮਿਲਦਾ ਨਾ ਸਿੱਧਾ ਹੀ, ਤੇ ਸਿੱਧੇ ਤੁਸੀਂ ਉੱਥੇ ਜਾ ਸਕਦੇ ਹੋ। ਆਹ ਦੇਖੋ, ਇੱਕ ਹੋਰ ਨਿਸ਼ਾਨ ਆ ਗਿਆ। ਆਹ ਦੇਖੋ, ਆਹ ਔਰੇਂਜ ਕਲਰ ਦੇ ਜਿਹੜੇ ਨਿਸ਼ਾਨ ਆ ਨਾ, ਆਹ ਦੇਖੋ, ਇਹ ਸਾਰੇ ਉੱਧਰ ਹੀ ਜਾਂਦੇ ਆ। ਹੁਣ ਫੇਰ ਸਿੱਧੇ ਜਾਣਾ ਵਾ। ਲੋ ਜੀ, ਆਹ ਇੱਥੇ ਨਿਸ਼ਾਨ ਆ ਤੇ ਆਹ ਇੱਥੇ ਅੰਕਲ ਦੀ ਬਾਹਰ ਦੁਕਾਨ ਵੀ ਹੈਗੀ ਕਰਿਆਨੇ ਦੀ, ਤੇ ਤੁਸੀਂ ਆਪਣਾ ਗੁੜ ਗੁੜ ਲੈਣਾ, ਇੱਥੋਂ ਵੀ ਲੈ ਸਕਦੇ ਹੋ, ਠੀਕ ਆ। ਤੇ ਹੁਣ ਚੱਲਦੇ ਆ ਅੰਦਰ। ਲੋ ਜੀ, ਆਹ ਉਹ ਜਗ੍ਹਾ ਵਾ ਜਿੱਥੇ ਟੁੱਕ ਮਿਲਦਾ ਆ। ਬਾਬਾ ਜੀ ਟੁੱਕ ਦਿੰਦੇ ਨੇ ਜਿੱਥੇ ਉਹ ਜਗ੍ਹਾ ਵਾ। ਲੋ ਜੀ, ਆਹ ਬਾਬਾ ਜੀ ਨੇ ਜਿਹੜੇ ਟੁੱਕ ਦਿੰਦੇ ਨੇ। ਆਟਾ ਲਿਆ ਕੇ ਤੁਸੀਂ ਇੱਥੇ ਰੱਖ ਸਕਦੇ ਹੋ ਤੇ ਗੁੜ ਜਿਹੜਾ ਉਹ ਨਾਲ ਖੜਨਾ ਪੈਂਦਾ ਫਿਰ। ਲੋ ਜੀ, ਇੱਦਾਂ ਦਾ ਟੁੱਕ ਮਿਲਦਾ ਇੱਥੇ। ਆ ਬਾਬਾ ਜੀ ਹੁੰਦੇ ਨੇ ਤੇ ਕੁੱਤੇ ਕਾਤੇ ਨੂੰ ਵੱਢਦੇ ਤੇ ਇਹਨਾਂ ਦੀ ਬਖਸ਼ ਹੈਗੀ ਆ। ਤੇ ਬਾਕੀ ਬਾਬਾ ਜੀ ਕੋਲ ਪੂਰੀ ਡਿਟੇਲ ਲੈਂਦੇ ਆ। ਸੋ ਲੋ ਜੀ, ਮੈਂ ਪਹੁੰਚ ਚੁੱਕਿਆ ਵਾਂ ਜਿੱਥੇ ਮਤਲਬ ਕਿ ਟੁੱਕ ਮਿਲਦਾ ਤੇ ਬਾਬਾ ਜੀ ਨਾਲ ਗੱਲ
ਹੁਣ 12ਵੀਂ ਪੀੜ੍ਹੀ ਆ। 11 ਬਜ਼ੁਰਗ ਇੱਥੇ ਅੱਗੇ ਬੈਠੇ ਆ, 12ਵੀਂ ਜਗ੍ਹਾ ਹੁਣ ਅਸੀਂ ਬੈਠੇ ਆ। ਜਿੱਥੇ ਤਾਂ ਪੀਰ ਧੂਰੀ ਜਾਂਦੇ ਆ, ਇੱਥੋਂ ਮੱਥਾ ਟੇਕ ਕੇ ਉੱਥੇ ਜਾਂਦੇ ਆ, ਉੱਥੇ ਸਾਈਂ ਲੋਕਾਂ ਦੀ ਕਬਰ ਆ। ਪੀਰ ਧੂਰੀ ਤਾਂ ਕਹਿੰਦੇ ਵੀ ਧੂਰੀ ਆ ਕੇ ਬਹਿ ਗਏ, ਪੀਰ ਧੂਰੀ ਤਾਂ ਕਹਿੰਦੇ ਆ। ਓਦਾਂ ਇਹਨਾਂ ਦਾ ਨਾਮ ਮੀਰਾਂ ਸਰਾਜ ਆ। ਸਰਾਜ ਸ਼ਹਿਰ ਦੇ ਬਾਦਸ਼ਾਹ ਹੋਏ, ਇਹਨਾਂ ਆਪਣਾ ਰਾਜ ਭਾਗ ਛੱਡ ਕੇ ਤਪ ਕੀਤਾ ਬਹੁਤ ਜ਼ਿਆਦਾ। ਸਾਡੇ ਬਜ਼ੁਰਗਾਂ ਨਾਲ ਪਿਆਰ ਸੀ, ਸਾਡੇ ਬਜ਼ੁਰਗਾਂ ਨੂੰ ਇਹਨਾਂ ਨੇ ਵਰ ਦਿੱਤਾ ਵੀ ਜਿਹਨੂੰ ਪੰਡਤ ਜੀ ਕੁੱਤਾ ਵੱਢੂਗਾ, ਪਹਿਲੋਂ ਤੁਹਾਨੂੰ ਮੱਥਾ ਟੇਕੂ, ਬਾਅਦ ਜਿਹੜਾ ਸਾਨੂੰ ਸਲਾਮ ਕਰੂ, ਠੀਕ ਹੋ। ਜਿੱਥੇ ਮਰਜ਼ੀ, ਜਿਹਨੂੰ ਮਰਜ਼ੀ ਪੁੱਛ ਲਓ, ਪੀਰ ਧੂਰੀ ਜਾਣਾ, ਤੁਹਾਨੂੰ ਦੱਸ ਦੂ।
ਪਰ ਅੰਮ੍ਰਿਤਸਰੋਂ ਪੁੱਛ ਲਓ, ਅੱਡੇ ਤੋਂ, ਬੱਸ ਸਟੈਂਡ ਤੋਂ ਪੁੱਛ ਲਓ, ਜਿੱਥੋਂ ਮਰਜ਼ੀ ਪੁੱਛ ਲਓ ਵੀ ਮੈਂ ਪੀਰ ਹਜ਼ੂਰੀ ਜਾਣਾ, ਉਸੇ ਵੇਲੇ ਤੁਹਾਨੂੰ ਦੱਸ ਦੇਣਗੇ ਵੀ ਫਲਾਣੇ ਥਾਂ ਚੱਲ ਜਾਓ।
ਸੋ ਬਾਬਾ ਜੀ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਮਨਜੀਤ ਕੁਮਾਰ ਹੈ।
ਆਪਾਂ ਇੱਥੇ ਆਏ ਆਂ। ਸੋ ਇਹਨਾਂ ਨੂੰ ਪਰਮਾਤਮਾ ਵੱਲੋਂ ਵੀ, ਇਹ ਦੱਸਦੇ ਪਏ ਆ, 12ਵੀਂ ਪੀੜ੍ਹੀ ਹੈ ਇਹਨਾਂ ਦੀ ਤੇ ਇਹਨਾਂ ਨੂੰ ਕੁਦਰਤੀ ਬਾਬਾ ਜੀ ਵੱਲੋਂ ਬਖਸ਼ਿਸ਼ ਆ ਕਿ ਕਿਸੇ ਨੂੰ ਵੀ, ਜੇ ਕੋਈ ਬੱਚੇ ਨੂੰ ਜਾਂ ਵੱਡੇ ਨੂੰ ਕੋਈ ਕੁੱਤਾ ਟੱਕ ਲਾ ਦਿੰਦਾ ਏ ਤੇ ਇਹਨਾਂ ਨੂੰ ਬਖਸ਼ਿਸ਼ ਆ। ਸਭ ਤੋਂ ਪਹਿਲਾਂ ਪਹਿਲਾਂ ਇੱਥੇ ਆਣਾ ਪੈਂਦਾ ਹੈ ਬਾਬਾ ਜੀ ਕੋਲ, ਇਹ ਟੁੱਕ ਦਿੰਦੇ ਆ, ਠੀਕ ਆ। ਤੇ ਜਦੋਂ ਵੀ ਤੁਸੀਂ ਇੱਥੇ ਆਣਾ, ਗੁੜ ਆਟਾ ਨਾਲ ਲੈ ਕੇ ਆਣਾ ਵਾ ਇੱਥੇ ਚੜ੍ਹਾਉਣ ਲਈ। ਬਾਕੀ ਤੁਹਾਡੀ ਸ਼ਰਧਾ ਵਾ, ਜਿੰਨਾ ਤੁਸੀਂ ਮੱਥਾ ਇੱਥੇ ਟੇਕ ਦਿਓ। ਬਾਕੀ ਕੋਈ ਪਾਬੰਦੀ ਨਹੀਂ ਕਿ ਇੰਨੇ ਪੈਸੇ ਦੇਣੇ ਆ, ਇਹਨਾਂ ਦਾ ਕੋਈ ਨਹੀਂ ਹੈਗਾ। ਕੁਦਰਤੀ ਮਹਾਰਾਜ ਵੱਲੋਂ ਵਰ ਮਿਲਿਆ ਹੈ ਇਹਨਾਂ ਨੂੰ। ਸੋ ਇਹ ਇੱਥੋਂ ਦੀ ਵੀਡੀਓ ਸੀ। ਇਸ ਤੋਂ ਬਾਅਦ ਇੱਕ ਗੁੜ ਹੁੰਦਾ ਵਾ, ਗੁੜ ਲੈ ਕੇ ਤੁਸੀਂ ਹੁਣ ਜਾਣਾ ਪੀਰ ਹਜ਼ੂਰੀ, ਉੱਥੇ ਮੱਥਾ ਟੇਕਣਾ, ਹਨਾ ਬਾਬਾ ਜੀ, ਏਦਾਂ ਕਰਨਾ ਨਾ? ਸੋ ਅੱਗੇ ਤੇ ਪੀਰ ਹਜ਼ੂਰੀ ਜਾਂਦੇ ਆ ਤੇ ਮੱਥਾ ਟੇਕਦੇ ਆ। ਬਾਕੀ ਬਹੁਤ ਵਧੀਆ ਲੱਗਿਆ ਮਿਲ ਕੇ ਬਾਬਾ ਜੀ ਨੂੰ। ਸੋ ਦਰਸ਼ਨ ਮੇਲੇ ਕਰਦੇ ਆ ਇੱਥੇ। ਲੋ ਜੀ, ਆਪਾਂ ਦਰਸ਼ਨ ਮੇਲੇ ਕਰ ਲਏ ਆ ਤੇ ਬਾਬਾ ਜੀ ਵੱਲੋਂ ਪ੍ਰਸ਼ਾਦਾ ਤੇ ਬਾਬਾ ਜੀ ਨੇ ਟੁੱਕ ਵੀ ਦੇ ਦਿੱਤਾ ਘਰ ਖਾਣ ਲਈ ਸਾਰੇ ਪਰਿਵਾਰ ਲਈ, ਠੀਕ ਹੈ। ਸੋ ਓਕੇ ਬਾਬਾ ਜੀ, ਧੰਨਵਾਦ ਜੀ। ਇਹ ਚੀਚਾ ਪਿੰਡ ਪੈਂਦਾ ਵਾ, ਠੀਕ ਹੈ, ਚੀਚਾ ਪਿੰਡ। ਤੇ ਆਹ ਇੱਥੇ ਮਤਲਬ ਕਿ ਉਹ ਜਿਹੜਾ ਮੇਨ ਪਵਿੱਤਰ ਸਥਾਨ ਆ ਜਿੱਥੇ ਟੁੱਕ ਮਿਲਦਾ ਹੈ। ਇਹ 12ਵੀਂ ਪੀੜ੍ਹੀ ਹੈ। ਬਾਬਾ ਜੀ ਨੇ ਜਿੱਦਾਂ ਤੁਹਾਨੂੰ ਦੱਸਿਆ ਕਿ 12ਵੀਂ ਪੀੜ੍ਹੀ ਸਾਡੀ ਚੱਲਦੀ ਪਈ ਹੈ, ਇਹਨਾਂ ਨੂੰ ਮਹਾਰਾਜ ਵੱਲੋਂ ਹੀ ਵਰ ਮਿਲਿਆ ਹੈ। ਜਦੋਂ ਵੀ ਕਿਸੇ ਕੁੱਤੇ ਕਾਤਾ ਕੋਈ ਵੱਢਦੇ ਤੇ ਇੱਥੋਂ ਟੁੱਕ ਮਿਲਦਾ ਹੈ, ਉਹ ਟੁੱਕ ਲੈ ਕੇ, ਠੀਕ ਹੈ, ਤੇ ਖਾਣਾ ਪੈਂਦਾ। ਥੋੜ੍ਹਾ ਜਿਹਾ ਟੁੱਕ ਹੋਰ ਦੇ ਦਿੰਦੇ ਆ ਘਰ ਪਰਿਵਾਰ ਵਾਸਤੇ। ਇੱਥੇ ਮੱਥਾ ਟੇਕਣਾ ਪੈਂਦਾ ਹੈ ਆਟਾ ਤੇ ਗੁੜ ਲਿਆ ਕੇ, ਠੀਕ ਹੈ। ਇਸ ਤੋਂ ਬਾਅਦ ਗੁੜ ਹੋਰ ਤੁਹਾਡੀ ਸ਼ਰਧਾ ਹੈ, ਅੱਧਾ ਕਿਲੋ, ਕਿਲੋ ਜਿੰਨਾ ਵੀ ਲੈਣਾ ਵਾ। ਇਸ ਤੋਂ ਬਾਅਦ ਟੁੱਕ ਲੈ ਕੇ ਹੁਣ ਆਪਾਂ ਮੱਥਾ ਟੇਕਣ ਜਾਣਾ ਹੈ ਪੀਰ ਹਜ਼ੂਰੀ, ਠੀਕ ਆ। ਸੋ ਆਹ ਮੇਨ ਇੱਥੋਂ ਦਾ ਹੈਗਾ ਵਾ ਚੀਚੇ ਪਿੰਡ। ਇਸ ਤੋਂ ਬਾਅਦ ਹੁਣ ਜਾਣਾ ਪੀਰ ਹਜ਼ੂਰੀ ਤੋਂ ਚੱਲਦੇ ਆ। ਇੱਧਰ ਪਿੰਡ ਚ ਮੁੜ ਜਾਣਾ ਵਾ। ਆ ਦੇਖੋ, ਲਿਆਓ। ਸੋ ਨਾਲ ਹੀ ਯਾਰ ਆ ਤੁਸੀਂ ਉਧਰੋਂ ਆਂਦੇ ਆ ਨਾ ਟੁੱਕ ਲੈ ਕੇ, ਨਾਲ ਹੀ ਆ ਸੱਜੇ ਬੰਨੇ ਪਿੰਡ ਨੂੰ ਮੁੜ ਜਾਣਾ ਵਾ। ਸੜਕ ਜਾਂਦੀ ਛੋਟੀ ਜਿਹੀ ਤੇ ਇੱਥੋਂ 2 ਕਿਲੋਮੀਟਰ ਹੈਗਾ ਵਾ ਪੀਰ ਹਜ਼ੂਰੀ ਦਰਗਾਹ। ਆਂਟੀ ਜੀ, ਭਲਾ ਉਹ ਪੀਰ ਹਜ਼ੂਰੀ ਕਿੱਥੇ ਆ? ਕਿੱਥੇ? ਹਾਂਜੀ, ਸਿੱਧੇ ਜਾਣਾ। ਠੀਕ ਹੈ, ਠੀਕ। ਠੀਕ ਹੈ ਆਂਟੀ ਜੀ। ਕੋਈ ਯਾਰ ਵਾਢੀ ਵੀ ਹੋਣ ਵਾਲੀ ਹੈ, ਕਣਕਾਂ ਪੱਕ ਗਈਆਂ ਇੱਧਰ। ਪਿੰਡਾਂ ਦੀ ਮੌਜ ਅਲੱਗ ਹੀ ਹੈ। ਆਹ ਦੇਖੋ, ਸਾਰੀ ਕਣਕਾਂ ਪੱਕ ਗਈਆਂ। ਆਹ ਸਾਹਮਣੇ ਪੀਰ ਹਜ਼ੂਰੀ ਤੇ ਚੱਲਦੇ ਆ ਅੰਦਰ, ਦਰਸ਼ਨ ਕਰਦੇ ਆ। ਚਲੋ ਜੀ, ਆ ਇੱਥੇ ਪੀਰ ਹਜ਼ੂਰੀ ਦਰਗਾਹ, ਆਹ ਮੇਨ ਰਸਤਾ ਹੈ। ਧੰਨ ਧੰਨ ਬਾਬਾ ਮੀਰ ਸ਼ਬਾਜ਼ ਜੀ। ਚੱਲਦੇ ਆ ਅੰਦਰ। ਹਾਂ, ਦਰਗਾਹ ਪੀਰ ਹਜ਼ੂਰੀ, ਜਿੱਥੇ ਆਪਾਂ ਹੁਣ ਦਰਸ਼ਨ ਮੇਲੇ ਕਰਾਂਗੇ, ਮੱਥਾ ਟੇਕਾਂਗੇ। ਸੋ ਇੱਥੋਂ ਦੇ ਆ ਬਾਬਾ ਜੀ ਨੇ, ਬਾਬਾ ਜੀ ਨਾਲ ਗੱਲਬਾਤ ਕਰਦੇ ਆ ਤੇ ਬਾਬਾ ਜੀ ਸਾਰੀ ਤੁਹਾਨੂੰ ਇਤਿਹਾਸ, ਹਿਸਟਰੀ ਦੱਸਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਬਾਬਾ ਜੀ ਹੁਣ ਤੁਹਾਨੂੰ ਹਿਸਟਰੀ ਦੱਸਣਗੇ ਸਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਮੀਰਾਂ ਸਰਾਜ, ਇਹ ਦਰਬਾਰ ਹੈ ਬਾਬੇ ਦਾ। ਇੱਥੇ ਜਿਹੜੇ ਹਲਕੇ ਵੱਢੇ ਵਾਲੇ ਕੁੱਤੇ ਆਉਂਦੇ ਵਾਲੇ ਆਉਂਦੇ ਆ, ਜਿਨ੍ਹਾਂ ਨੂੰ ਹਲਕਾ ਹੋ ਜਾਂਦਾ ਆ, ਉਹਨਾਂ ਨੂੰ ਗੱਡੀਆਂ ਦੇ ਵਿੱਚ ਇੱਥੇ ਬੰਨ੍ਹ ਕੇ ਲੈ ਕੇ ਆਉਂਦੇ ਆ ਸੰਗਲਾਂ ਦੇ ਨਾਲ। ਇੱਥੋਂ ਟੁੱਕ ਖਾਧਿਆਂ ਉਸ ਵੇਲੇ ਅਰਮਾਨ ਆ ਜਾਂਦਾ, ਰੋਟੀ ਪਾਣੀ ਖਾ ਕੇ, ਜਲ ਪਾਣੀ ਛਕ ਕੇ ਫੇਰ ਜਾਂਦੇ ਆ ਇੱਥੋਂ। ਇਹਨਾਂ ਬਾਬਿਆਂ ਨੇ ਵਰ ਦਿੱਤਾ ਆ, ਚੀਚੇ ਪੰਡਤਾਂ ਦਾ ਘਰ ਆ ਪਿੰਡ ਦੇ ਵਿੱਚ। ਪਹਿਲੋਂ ਚੀਚੇ ਜਾਣਾ ਪੈਂਦਾ ਆ। ਉਹਨਾਂ ਦੇ ਘਰ ਅੱਧਾ ਕਿਲੋ ਆਟਾ, ਅੱਧਾ ਕਿਲੋ ਗੁੜ ਉਹਨਾਂ ਦੇ ਘਰ ਚੜ੍ਹਾ ਕੇ ਉਹਨਾਂ ਦੇ ਘਰੋਂ ਟੁੱਕ ਮਿਲਦਾ ਆ। ਟੁੱਕ ਲੈ ਕੇ ਫਿਰ ਉਹਨਾਂ ਦੇ ਘਰੋਂ ਅੱਧਾ ਕਿਲੋ ਗੁੜ ਲੈ ਕੇ ਇੱਥੋਂ ਫਿਰ ਟੁੱਕ ਦੇਈਦਾ ਆ, ਅਰਦਾਸ ਕਰਕੇ ਬਾਬੇ ਦੇ ਦਰਬਾਰ ਦੇ ਨਾਲ ਲਾ ਕੇ। ਫਿਰ ਸੰਗਤਾਂ ਟੁੱਕ ਛਕਦੀਆਂ ਆ, ਠੀਕ ਹੋ ਕੇ ਜਾਂਦੀਆਂ ਆ। ਇੱਥੇ ਵਰ ਆ ਬਾਬੇ ਦਾ ਇੱਥੇ। ਇਹਨਾਂ ਬਾਬਿਆਂ ਨੇ ਉਹਨਾਂ ਨੂੰ ਵਰ ਦਿੱਤਾ ਪੰਡਤਾਂ ਨੂੰ। ਉਹਨਾਂ ਦਾ ਜਿਹੜਾ ਕੋਈ ਵੱਡਾ ਵਡੇਰਾ ਸੀ, ਕੋਈ ਬਜ਼ੁਰਗ ਉਹਨਾਂ ਦਾ, ਉਹ ਆਪਣੀਆਂ ਇੱਥੇ ਗਾਵਾਂ ਚਾਰਨ ਵਾਸਤੇ ਆਉਂਦਾ ਸੀ। ਉਹ ਆਪਣੀਆਂ ਗਾਵਾਂ ਚਾਰਦਾ ਸੀ। ਏਦਾਂ ਹੀ ਬਾਬਿਆਂ ਦਾ ਯਾਰ ਦੋਸਤ ਬਣ ਗਿਆ। ਉਹ ਜਿਹੜਾ ਪੰਡਤ ਆ, ਉਹਨੇ ਰੋਜ਼ ਆਪਣੀਆਂ ਇੱਥੇ ਗਾਵਾਂ ਲੈ ਕੇ ਆ ਜਾਣਾ, ਰੋਜ਼ ਆਪਣੀਆਂ ਗਾਵਾਂ ਚਾਰਦੇ ਰਹਿਣਾ, ਸਾਰੀ ਦਿਹਾੜੀ ਬਾਬਿਆਂ ਦੇ ਨਾਲ ਸ਼ਤਰੰਜ ਖੇਡਦੇ ਰਿਹਾ ਕਰਨਾ। ਉਹ ਪੰਡਤ ਜਿਹੜਾ ਸੀ, ਕੁੰਭ ਦਾ ਮੇਲਾ ਲੱਗਦਾ ਹਰਿਦੁਆਰ ਦੇ ਵਿੱਚ। ਉਹ ਪੰਡਤ ਜਿਹੜਾ ਕੁੰਭ ਉੱਥੇ ਜਾਂਦਾ ਸੀ ਮੇਲਾ ਵੇਖਣ ਕੁੰਭ ਦਾ। ਉਹ ਆਣ ਕੇ ਆਂਹਦਾ, ਬਾਬਾ ਜੀ, ਮੈਂ 2-4 ਦਿਨ ਨਹੀਂ ਤੁਹਾਡੇ ਕੋਲ ਇੱਥੇ ਆ ਸਕਦਾ, ਮੈਂ ਹਰਿਦੁਆਰ ਮੇਲੇ ਜਾਣਾ ਉੱਥੇ। ਬਾਬੇ ਆਂਹਦੇ, ਤੂੰ ਤੇ ਰੋਜ਼ ਭਗਤਾ ਮੇਰੇ ਕੋਲ ਆਉਣਾ ਤੇ ਮੇਰੇ ਇਕੱਲੇ ਦਾ ਕਿੱਦਾਂ ਮਗਰੋਂ ਦਿਲ ਲੱਗੂਗਾ? ਕੋਈ ਗੱਲ ਨਹੀਂ, ਜਿੱਦਣ ਮੇਲਾ ਹੋਊਗਾ ਤੈਨੂੰ ਪਹੁੰਚਾ ਦਾਂਗੇ ਤੈਨੂੰ ਮੇਲੇ। ਉਹ ਫਿਰ ਜਿੱਦਣ ਮੇਲਾ ਸੀ, ਉਹ ਫਿਰ ਪੰਡਤ ਨੇ ਸੰਗਤਾਂ ਆਪਣੀਆਂ ਜਿਹੜੀਆਂ ਉਹ ਮੇਲੇ ਵੱਲ ਨੂੰ ਚਾਲੇ ਪਾ ਦਿੱਤੇ ਉਹਨਾਂ ਦੇ। ਉਹ ਆਣ ਕੇ ਆਂਹਦਾ, ਬਾਬਾ ਜੀ, ਮੇਰੇ ਯਾਰ ਦੋਸਤ ਜਿਹੜੇ ਆ ਉਹ ਮੇਲੇ ਚਲੇ ਗਏ ਆ। ਬਾਬੇ ਉਹ ਪੰਡਤ ਨੂੰ ਆਂਹਦੇ, ਤੂੰ ਇੱਥੋਂ ਟੂਟੀਏ ਤੋਂ ਪੰਜ ਛੇ ਇਸ਼ਨਾਨਾਂ ਕਰਕੇ ਅੱਖਾਂ ਮੀਟ ਕੇ ਤੇ ਆਹ ਖੜਾਵਾਂ ਦੇ ਉੱਤੇ ਬਹਿ ਜਾ। ਉਹ ਖੜਾਵਾਂ ਤੇ ਬੈਠਾ ਤੇ ਬਾਬਿਆਂ ਇੱਥੋਂ ਹੀ ਹਰਿਦੁਆਰ ਘੱਲਾ ਦਿੱਤਾ। ਜਦੋਂ ਉੱਥੋਂ ਮੇਲਾ ਵੇਖ ਕੇ ਆਇਆ, ਬਾਬਿਆਂ ਆਖਿਆ, ਸਾਡਾ ਪਰਦਾ ਜਿਹੜਾ ਜ਼ਾਹਰ ਨਾ ਕਰੀਂ, ਕਿਸੇ ਨੂੰ ਦੱਸੀਂ ਨਾ। ਚੀਚੇ ਪਿੰਡ ਦਾ ਇੱਕ ਜੱਟ ਸੀ, ਉਹਦੀ ਮੱਝ ਹਲਕੀ ਹੋ ਗਈ ਸੀ। ਉਹ ਜੱਟ ਜਿਹੜਾ ਉਹ ਪੰਡਤ ਦੇ ਘਰ ਉਹਦੇ ਗਿਆ, ਉਹਨੂੰ ਜਾ ਕੇ ਆਂਹਦਾ, ਤੂੰ ਏਦਾਂ ਪੀਰ ਧੂਰੀ ਬਾਬੇ ਕੋਲ ਜਾਂਦਾ ਹੈ, ਬਾਬੇ ਨੂੰ ਪੁੱਛ ਕੇ ਆਈਂ, ਮੇਰੀ ਮੱਝ ਹਲਕੀ ਹੋ ਗਈ ਹੈ ਤੇ ਮੱਝ ਠੀਕ ਕਰ ਦਿਓ। ਉਹ ਪੰਡਤ ਆਣ ਕੇ ਆਂਹਦਾ, ਬਾਬਾ ਜੀ, ਮੇਰਾ ਯਾਰ ਦੋਸਤ ਆ, ਉਹਦੀ ਮੱਝ ਹਲਕੀ ਹੋ ਗਈ ਹੈ ਤੇ ਮੱਝ ਠੀਕ ਕਰ ਦਿਓ। ਬਾਬੇ ਗਾੜੀ ਆਂਹਦੇ, ਹਲਕੇ ਡੰਗਰ ਥੋੜ੍ਹਾ ਕਦੀ ਰਾਜੀ ਹੋਏ ਆ। ਉਹ ਪੰਡਤ ਗਾੜੀ ਆਂਹਦਾ, ਬਾਬਾ ਜੀ, ਜੇ ਤੁਸੀਂ ਅੱਖਾਂ ਮਟਾ ਕੇ ਹਰਿਦੁਆਰ ਘੱਲਾ ਸਕਦੇ ਜੇ ਤੇ ਮੱਝ ਦਾ ਹਲਕਾ ਵੀ ਢਾਹ ਸਕਦੇ ਜੇ। ਉਹ ਫਿਰ ਹਲਕੀ ਮੱਝ ਸੰਗਲ ਪਾ ਕੇ ਇੱਥੇ ਲਿਆਂਦੀ ਸੀ। ਬਾਬਿਆਂ ਨੇ ਮੱਝ ਆਪ ਚੋ ਕੇ ਤਿੰਨਾਂ ਭਾਂਡਿਆਂ ਵਿੱਚ ਦੁੱਧ ਪਾਇਆ ਸੀ।
ਬਾਬੇ ਵੀ ਦੁੱਧ ਛਕ ਲਿਆ ਸੀ, ਉਹ ਪੰਡਤ ਨੇ ਵੀ ਛਕ ਲਿਆ ਸੀ, ਤੇ ਜਿਹਦੀ ਮੱਝ ਸੀ ਜੱਟ ਦੀ, ਉਹਨੇ ਦੁੱਧ ਨਹੀਂ ਪੀਤਾ ਉਹਨੇ। ਉਹਨੂੰ ਤਾਂ ਪਤਾ ਸੀ ਮੇਰੀ ਮੱਝ ਹਲਕੀ ਆ। ਉਦੋਂ ਫਿਰ ਬਾਬਿਆਂ ਵਰ ਦਿੱਤਾ ਸੀ, ਸਾਡੀ ਜਗ੍ਹਾ ਤੇ ਹਲਕੇ ਵੱਢੇ ਵਾਲਾ ਆਊਗਾ, ਰਾਜੀ ਹੋ ਕੇ ਜਾਊਗਾ। ਉਹ ਫਿਰ ਜੱਟ ਦੀ ਮੱਝ ਬਿਲਕੁਲ ਠੀਕ ਹੋ ਗਈ। ਆਪਣੀ ਮੱਝ ਲੈ ਕੇ ਤੇ ਫਿਰ ਆਪਣੇ ਉਹ ਪਿੰਡ ਨੂੰ ਚਲੇ ਗਿਆ। ਉਹ ਜਿਹੜਾ ਪੰਡਤ ਸੀ, ਉਹ ਫਿਰ ਇਹਨਾਂ ਬਾਬਿਆਂ ਦੇ ਚਰਨੀਂ ਪੈ ਗਿਆ। ਉਹ ਪੰਡਤ ਆਂਹਦਾ, ਬਾਬਾ ਜੀ, ਇੰਨਾ ਚਿਰ ਤੁਹਾਡੇ ਕੋਲ ਹੋ ਗਏ ਇਕੱਠੇ ਰਹਿੰਦਿਆਂ ਨੂੰ, ਮੈਨੂੰ ਵੀ ਰੋਟੀ ਬਖਸ਼ਿਓ। ਬਾਬੇ ਉਹ ਪੰਡਤ ਨੂੰ ਆਂਹਦੇ, ਤੈਨੂੰ ਪੀੜ੍ਹੀਆਂ ਭਰ ਦੀ ਰੋਟੀ ਦਿੱਤੀ, ਪਹਿਲਾਂ ਤੇਰੇ ਕੋਲ ਹੀ ਆਇਆ ਕਰਨਗੇ ਟੁੱਕ ਲੈ ਕੇ, ਤੇ ਬਾਅਦ ਚ ਸਾਡੇ ਕੋਲ ਇੱਥੇ ਆਇਆ ਕਰਨਗੇ। ਉਹਨੂੰ ਫਿਰ ਇਹਨਾਂ ਬਾਬਿਆਂ ਵਰ ਦੇ ਦਿੱਤਾ। ਇਹ ਜਿਹੜਾ ਉੱਥੋਂ ਟੁੱਕ ਮਿਲਦਾ ਆ, ਇਹਨਾਂ ਫਿਰ ਬਾਬਿਆਂ ਨੇ ਆਪਣੇ ਕੰਨ ਦਾ ਜਿਹੜਾ ਮੁੰਦਰਾ ਸੀ, ਉਹ ਪੰਡਤਾਂ ਨੂੰ ਦੇ ਦਿੱਤਾ। ਉਹ ਪੰਡਤਾਂ ਨੂੰ ਆਖਿਆ, ਜਿਹੜਾ ਜਾਤਰੂ ਪਹਿਲੋਂ ਤੁਹਾਡੇ ਕੋਲ ਸਵੇਰੇ ਆਇਆ ਕਰੂ ਟੁੱਕ ਲੈ ਕੇ, ਉਹ ਅੱਧਾ ਕਿਲੋ ਆਟਾ ਜਿਹੜਾ ਉਹ ਗੁੰਨ੍ਹ ਕੇ ਘੜੇ ਦੇ ਵਿੱਚ ਰੱਖ ਦਿਆ ਕਰਨਾ ਆ, ਤੇ ਨਾਲ ਹੀ ਆ ਮੁੰਦਰਾ ਵੀ ਰੱਖ ਦਿਆ ਕਰਨਾ ਘੜੇ 'ਚ ਹੀ। ਤੇ ਉਹ 15-20 ਮਿੰਟਾਂ ਦੇ ਵਿੱਚ ਉਹ ਪ੍ਰਸ਼ਾਦਾ ਜਿਹੜਾ ਉਹ ਪੱਕੇ ਆਪੇ ਪੱਕ ਜਾਂਦਾ ਮਹਾਰਾਜ ਲਈ। ਐਡੀ ਕਿਰਪਾ ਬਾਬੇ ਦੀ। ਉਹ ਟੁੱਕ ਜਦੋਂ ਉਹਨਾਂ ਦੇ ਘਰੋਂ ਲੈ ਕੇ ਆਈਦਾ ਨਾ, ਉਹ ਜਿੰਨੇ ਵੀ ਟੁੱਕ ਘੜੇ ਦੇ ਵਿੱਚੋਂ ਕੱਢੀ ਜਾਣਗੇ, ਉਹਦੇ ਵਿੱਚ ਭਾਵੇਂ ਦੂਣੇ ਵਿੱਚ ਹੋਰ ਬਣਦੇ ਜਾਂਦੇ ਉਹ। ਉਹ ਟੁੱਕ ਮੁੱਕਦੇ ਨਹੀਂ, ਭਾਵੇਂ 2000 ਬੰਦਾ ਛੱਡ ਕੇ, ਭਾਵੇਂ 4000 ਬੰਦਾ ਵੀ ਇੱਕ ਦਿਨ ਦੇ ਵਿੱਚ ਆ ਜੇ, ਉਹ ਅੱਧਾ ਕਿਲੋ ਆਟਾ ਹੀ ਨਹੀਂ ਮੁੱਕਦਾ ਸਾਰੀ ਦਿਹਾੜੀ। ਇਹ ਵਰ ਆ ਬਾਬੇ ਦਾ। ਉੱਥੋਂ ਫਿਰ ਟੁੱਕ ਲੈ ਕੇ ਇੱਥੇ ਆਈਦਾ ਬਾਬੇ ਦੇ, ਇੱਥੇ ਅਰਦਾਸ ਬੇਨਤੀ ਕਰਕੇ ਯਾਤਰੂ ਨੂੰ ਟੁੱਕ ਖਵਾਈਦਾ ਆ। ਇੱਥੋਂ ਸੰਗਤਾਂ ਫਿਰ ਜਾਂਦੀਆਂ ਪ੍ਰਸ਼ਾਦਾ ਪਾਣੀ ਛਕ ਕੇ। ਇੱਥੇ 24 ਘੰਟੇ ਰਾਤ ਦਿਨ ਹੀ ਲੰਗਰ ਚੱਲਦਾ ਰਹਿੰਦਾ ਆ। ਕੋਈ ਵੀ ਰਾਤ ਆਣ ਕੇ ਕੋਈ ਪ੍ਰਸ਼ਾਦਾ ਮੰਗੇ, ਉੱਥੇ ਬੂਹਾ ਖੋਲ੍ਹ ਕੇ ਤੇ ਉਹਨੂੰ ਪ੍ਰਸ਼ਾਦਾ ਛਕਾਈਦਾ, ਚਾਹ ਪਾਣੀ ਪਿਆਈਦਾ। ਇੱਥੇ ਹਰ ਇੱਕ ਸੇਵਾਦਾਰ ਦੀ ਡਿਊਟੀ ਲਾਈ ਆ, ਹਰ ਇੱਕ ਨੂੰ ਪ੍ਰਸ਼ਾਦਾ ਪਾਣੀ ਪੁੱਛੋ, ਭਾਵੇਂ ਕੋਈ ਓਦਾਂ ਹੀ ਆਇਆ ਕਿ ਭਾਵੇਂ ਕੋਈ ਟੁੱਕ ਲੈ ਕੇ ਆਇਆ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋ ਜੀ, ਜਿੱਦਾਂ ਹੁਣ ਬਾਬਾ ਜੀ ਨੇ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਹੈ, ਜੇ ਮੇਰਾ ਵੀਰ ਕੋਈ ਭੈਣ ਭਰਾ, ਬਾਈ ਦਾ ਵੇ, ਮੈਂ ਤਾਂ ਇੱਕੋ ਗੱਲ ਕਹਿਣਾ, ਅੱਵਲ ਤੋਂ ਕਿਸੇ ਤੇ ਮਾੜਾ ਟਾਈਮ ਆਏ ਨਾ ਕੁੱਤੇ ਵੱਢੇ ਵਾਲਾ, ਕਿਉਂਕਿ ਸੋ ਜੇ ਆਂਦਾ ਵੀ ਹੈ ਤੇ ਮਹਾਰਾਜ ਦੀ ਇੱਥੋਂ ਬਖਸ਼ ਹੈਗੀ ਹੈ, ਪੂਰੀ ਕਿਰਪਾ ਹੈਗੀ ਆ। ਬਾਬਾ ਜੀ ਨੇ ਜਿੱਦਾਂ ਤੁਹਾਨੂੰ ਜਾਣਕਾਰੀ ਦਿੱਤੀ, ਸਭ ਤੋਂ ਪਹਿਲਾਂ ਟੁੱਕ ਲੈਣ ਜਾਣਾ ਪੈਂਦਾ ਚੀਚੇ ਪਿੰਡ, ਠੀਕ ਆ। ਮੈਂ ਇਸ ਟਾਈਮ ਬਟਾਲੋ ਆਇਆ, ਬਟਾਲੋ ਉੱਥੋਂ ਤੱਕ ਦੀ ਦੂਰੀ ਲਗਭਗ 65 ਕਿਲੋਮੀਟਰ ਆ। ਤੇ ਹੋਰ ਵੀ ਨਾਲੇ ਆਲੇ ਦੁਆਲੇ ਜਿੰਨੇ ਵੀ ਪਿੰਡ ਆ, ਕਈ ਬੰਦਿਆਂ ਨੂੰ ਨਹੀਂ ਪਤਾ ਹੁੰਦਾ, ਠੀਕ ਆ। ਟੀਕੇ ਵੀ ਚਲੋ ਲਵਾਓ, ਪਰ ਇਹ ਕੁਦਰਤੀ ਮਹਾਰਾਜ ਦੀ ਬਖਸ਼ੀ ਚੀਜ਼ ਇੱਕ ਵਰ ਮਿਲਿਆ ਹੋਇਆ ਵਾ। ਤੇ ਇੱਥੇ ਆਓ, ਸਾਰੀ ਜਾਣਕਾਰੀ ਤੁਹਾਨੂੰ ਦੇ ਦਿੱਤੀ ਆ। ਤੇ ਇਸ ਵੀਡੀਓ ਦੇ ਅਕੋਰਡਿੰਗ ਤੁਸੀਂ ਇੱਥੇ ਆ ਸਕਦੇ ਹੋ ਤੇ ਠੀਕ ਹੋ ਸਕਦੇ ਹੋ। ਸੋ ਦਰਸ਼ਨ ਮੇਲੇ ਕਰਦੇ ਆ ਅੰਦਰ, ਤੇ ਬਹੁਤ ਵਧੀਆ ਲੱਗਿਆ, ਪ੍ਰਸ਼ਾਦਾ ਪਾਣੀ ਛਕਿਆ। 24 ਘੰਟੇ ਇੱਥੇ ਅਵੇਲੇਬਲ ਆ, ਕੋਈ ਵੀ ਆਏ ਕਿਸੇ ਵੀ ਧਰਮ ਦਾ, ਕੋਈ ਪਾਬੰਦੀ ਨਹੀਂ ਹੈਗੀ ਜੀ ਸਦਕੇ। ਸੋ ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੋਂ ਦੀ ਦਰਗਾਹ, ਠੀਕ ਆ, ਅੰਦਰ ਚੱਲਦੇ ਆ ਹੁਣ, ਮੱਥਾ ਟੇਕਦੇ ਆ। ਬਾਬਾ ਜੀ ਅੰਦਰ ਬੈਠੇ ਗਏ ਆ। ਲੱਖ ਦਾਤਾ ਬਾਬਾ ਜੀ ਦੀ ਬਣੀ ਹੋਈ ਹੈ ਸਰੂਪ। ਸੋ ਜੀ, ਆਹ ਦਰਗਾਹ ਹੈ।
ਬਾਬਾ ਜੀ ਕੋਲ ਮੱਥਾ ਟੇਕਣ ਲੱਗੇ ਦਰਗਾਹ ਤੇ ਪੀਰ ਹਜ਼ੂਰੀ।
ਜਿਹੜਾ ਉਹ ਘਰ ਵਿੱਚ ਬੰਦ ਆ।
ਠੀਕ।
ਢਾਈਆਂ ਮਹੀਨਿਆਂ ਬਾਅਦ ਜਦੋਂ ਆਉਣਾ, ਕਿਲੋ ਖੰਡ, ਕਿਲੋ ਹੀ ਆਟਾ, ਅੱਧਾ ਕਿਲੋ ਦੇਸੀ ਘਿਓ ਤੇ 2.5 ਮੀਟਰ ਦੀ ਚਾਦਰ। ਇਹ ਅੱਜ ਤੋਂ ਫਿਰ ਢਾਈਆਂ ਮਹੀਨਿਆਂ ਬਾਅਦ ਲਈ ਜਾਈਦੀ ਹੈ।
ਠੀਕ।
ਬਾਬੇ ਦੇ ਦਰਬਾਰ।
ਠੀਕ।
ਜੇ ਲਾਗੇ ਕਿਸੇ ਨੂੰ ਨਹੀਂ ਟੁੱਕ ਦਈਦਾ, ਜੇ ਕਿਸੇ ਨੂੰ ਦੇ ਦਈਏ, ਫਿਰ ਦੋ ਘਰਾਂ ਨੂੰ ਰੁਮਾਨ ਨਹੀਂ ਆਉਣਾ, ਨਾ ਫਿਰ ਆਪਾਂ ਨੂੰ ਆਉਣਾ ਤੇ ਨਾ ਫਿਰ ਦੂਜੇ ਘਰ ਵਾਲੇ ਨੂੰ ਆਉਣਾ।
ਹਾਂਜੀ। ਠੀਕ।
ਇਹ ਫਿਰ ਜਿੰਨੇ ਟੁੱਕ ਖੜਿਆ ਹੁੰਦਾ ਉਹਨੂੰ ਰੁਮਾਨ। ਮੀਟ ਸ਼ਰਾਬ ਜਿਹੜਾ ਉਹ ਘਰ ਦੇ ਵਿੱਚ ਬੰਦ ਹੁੰਦਾ ਆ।
ਜਿੱਥੇ ਦਰਸ਼ਨ ਮੇਲੇ ਮੈਂ ਕੀਤੇ ਆ, ਸਾਰੀਆਂ ਦਰਗਾਹਾਂ ਵਾ ਜਿੰਨੇ। ਸੋ ਉੱਥੇ ਬਾਬਾ ਜੀ ਨੇ ਪਰਹੇਜ਼ ਵਗੈਰਾ ਦੱਸਤਾ ਵਾ ਤੇ ਬਾਕੀ ਦਰਸ਼ਨ ਕਰ ਲਿਆ, ਹੁਣ ਚੱਲਦੇ ਆ। ਤੇ ਕਿਸੇ ਨੂੰ ਵੀ ਕੁੱਤੇ ਕਾਤੇ ਵੱਢੇ ਦਾ ਅਰਮਾਨ ਨਹੀਂ ਆ ਰਿਹਾ ਤੇ ਇੱਕ ਵਾਰੀ ਇੱਥੇ ਜ਼ਰੂਰ ਆਇਓ ਪੀਰ ਹਜ਼ੂਰੀ। ਬਾਕੀ ਟੀਕੇ ਵੀ ਤੁਸੀਂ ਡਾਕਟਰ ਵੀ ਇਲਾਜ ਕਰਾਓ, ਪਰ ਜੋ ਇੱਕ ਕੁਦਰਤੀ ਪਰਮਾਤਮਾ ਦੀ ਕਿਰਪਾ ਨਾਲ ਹੋਣੀ ਹੈ, ਪਰਮਾਤਮਾ ਦੀ ਕਿਰਪਾ ਹੀ ਆ। ਤੇ ਆਹ ਪੀਰ ਹਜ਼ੂਰੀ ਦਰਗਾਹ ਹੈ ਤੇ ਆਹ ਇੱਥੋਂ ਦਾ ਝੰਡਾ, ਦਰਸ਼ਨ ਮੇਲੇ ਕਰਦੇ ਆ। ਭਰਾ ਤੁਹਾਡੇ ਨੇ ਦਰਸ਼ਨ ਮੇਲੇ ਕਰ ਲਏ ਆ, ਠੀਕ ਆ, ਮੱਥਾ ਮੁੱਥਾ ਟੇਕ ਲਿਆ। ਪਤਾ ਹੈ ਵੀਡੀਓ ਰਿਕਾਰਡਿੰਗ ਤੁਸੀਂ ਇੱਥੇ ਆ ਸਕਦੇ ਹੋ। ਤੇ ਹੁਣ ਮੈਂ ਚੱਲਦਾ ਵਾਪਸੀ, ਠੀਕ ਆ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਤੁਹਾਨੂੰ ਇੱਕ ਅਗਲੀ ਵੀਡੀਓ ਦੇ ਵਿੱਚ। Bye bye.